ਮੱਦੋਵਾਲ ਅਤੇ ਫਗਵਾੜਾ ਦੇ ਗਊ ਕਾਤਲਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ। ਗਊਆਂ ਦੇ ਦੇਸ਼ ਵਿੱਚ ਗਊ ਹੱਤਿਆ ਗੁਨਾਹ ਨਹੀਂ ਸਗੋਂ ਗੁਨਾਹ ਹੈ, ਹਰਵਿੰਦਰ ਸੋਨੀ। Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅੱਜ ਵੱਖ-ਵੱਖ ਹਿੰਦੂ ਸੰਗਠਨਾਂ ਦੀ ਮੀਟਿੰਗ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਸੂਬਾ ਉਪ ਪ੍ਰਧਾਨ ਅਤੇ ਗਊ ਸੰਸਦ ਮੈਂਬਰ ਹਰਵਿੰਦਰ ਸੋਨੀ ਵੱਲੋਂ ਚੁਣੇ ਗਏ ਪਰਮ ਪੂਜਯ ਆਦਿ ਸ਼ੰਕਰਾਚਾਰੀਆ ਸ਼੍ਰੀ ਅਵਿਮੁਕਤੇਸ਼ਵਰਾਨੰਦ ਜੀ, ਸੀਨੀਅਰ ਆਗੂ ਇੰਦਰਜੀਤ ਕਰਵਲ, ਦੀਪਕ ਭਾਰਦਵਾਜ, ਰਾਜੇਸ਼ ਪਲਟਾ, ਪ੍ਰਿੰਸ ਕਟਨਾ, ਜਤਿੰਦਰ ਸਹਿਦੇਵ, ਰਮਨ ਭਗਵਨ ਸ਼ਰਮਾ, ਰਮਨ ਭਗਵਤ, ਏ ਭਾਟੀਆ, ਕਾਲੀ ਪਹਿਲਵਾਨ ਨੇ ਭਾਗ ਲਿਆ ਅਤੇ ਫਗਵਾੜਾ ਵਿੱਚ ਬੀਫ ਫੈਕਟਰੀ ਦੀ ਤਾਜ਼ਾ ਖੋਜ ਬਾਰੇ ਡੂੰਘਾਈ ਨਾਲ ਵਿਚਾਰ ਵਟਾਂਦਰਾ ਕੀਤਾ। ਇਸ ਮੌਕੇ ਗਊ ਸਾਂਸਦ ਹਰਵਿੰਦਰ ਸੋਨੀ, ਇੰਦਰਜੀਤ ਕਰਾਵਲ, ਦੀਪਕ ਭਾਰਦਵਾਜ ਆਦਿ ਨੇ ਸਾਂਝੇ ਤੌਰ ਤੇ ਕਿਹਾ ਕਿ ਗਊ ਹੱਤਿਆਰਿਆਂ ਨੇ ਵੈਸ਼ਨੋ ਢਾਬੇ ਦੀ ਆੜ ਵਿੱਚ ਲੋਕਾਂ ਨੂੰ ਗਊ ਮਾਸ ਪਰੋਸ ਕੇ ਸਨਾਤਨ ਧਰਮ ਵਿੱਚ ਵਿਸ਼ਵਾਸ ਰੱਖਣ ਵਾਲੇ ਲੋਕਾਂ ਦੇ ਧਰਮ ਨੂੰ ਭ੍ਰਿਸ਼ਟ ਕਰਕੇ ਬਹੁਤ ਵੱਡਾ ਪਾਪ ਕੀਤਾ ਹੈ, ਕਿਉਂਕਿ ਸਨਾਤਨ ਅਤੇ ਸਿੱਖ ਧਰਮਾਂ ਵਿੱਚ ਗਊ ਨੂੰ ਗਊ ਮਾਤਾ, ਗਾਂ ਮਾਤਾ ਦਾ ਦਰਜਾ ਦਿੱਤਾ ਗਿਆ ਹੈ। ਉਹਨਾਂ ਇਹ ਵੀ ਦੋਸ਼ ਲਗਾਇਆ ਕਿ ਗਊ ਹੱਤਿਆਰੇ ਹੱਡਾ ਰੋਡੀ ਵਿੱਚ ਮਰੇ ਹੋਏ ਜਾਨਵਰਾਂ ਦਾ ਮਾਸ ਵੀ ਗਊ ਮਾਸ ਨਾਲ ਮਿਲਾ ਕੇ ਸਪਲਾਈ ਕਰਦੇ ਹਨ। ਅਜਿਹਾ ਇਸ ਲਈ ਲੱਗਦਾ ਹੈ ਕਿਉਂਕਿ ਹੱਡਾ ਰੋਡੀ ਦਾ ਸਾਰਾ ਮਾਸ ਢਾਬੇ ਦੇ ਪਿੱਛੇ ਬਣੇ ਕੋਲਡ ਸਟੋਰੇਜ ਵਿੱਚ ਰੱਖਿਆ ਗਿਆ ਸੀ। ਉਹਨਾਂ ਕਿਹਾ ਕਿ ਇਸ ਬੁੱਚੜਖਾਨੇ ਦਾ ਮਾਲਕ, ਜੋ ਕਿ ਇੱਕ ਮੌਜੂਦਾ ਕੌਂਸਲਰ ਦਾ ਪਤੀ ਹੈ, ਅਤੇ ਉਸ ਦੇ ਤਿੰਨ ਸਾਥੀ ਭੱਜ ਗਏ ਹਨ। ਹਾਲਾਂਕਿ ਪ੍ਰਸ਼ਾਸਨ ਨੇ ਸ਼ਾਨਦਾਰ ਭੂਮਿਕਾ ਨਿਭਾਈ ਹੈ ਅਤੇ ਹਿੰਦੂਆਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦੇ ਹੋਏ ਗਊ ਹੱਤਿਆਰਿਆਂ ਵਿਰੁੱਧ ਸਖਤ ਧਾਰਾਵਾਂ ਤਹਿਤ ਕੇਸ ਦਰਜ ਕੀਤਾ ਹੈ, ਪਰ ਉਹਨਾਂ ਨੂੰ ਪੁਲਿਸ ਆਪਣੇ ਰਾਜਨੀਤਿਕ ਪ੍ਰਭਾਵ ਦੀ ਵਰਤੋਂ ਕਰਕੇ ਨਹੀਂ ਫੜ ਰਹੀ ਹੈ। ਹਾਲਾਂਕਿ ਜਦੋਂ ਹਰਵਿੰਦਰ ਸੋਨੀ ਨੇ ਐਸਪੀ ਸ਼੍ਰੀਮਤੀ ਰੁਪਿੰਦਰ ਕੌਰ ਜੀ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਡੀਜੀਪੀ ਗੌਰਵ ਯਾਦਵ ਦੇ ਹੁਕਮਾਂ ਅਨੁਸਾਰ ਪੁਲਿਸ ਅਪਰਾਧੀਆਂ ਵਿਰੁੱਧ ਜ਼ੀਰੋ ਟਾਲਰੈਂਸ ਨੀਤੀ ਤੇ ਕੰਮ ਕਰ ਰਹੀ ਹੈ। ਵੈਸੇ ਵੀ ਇਹ ਇੱਕ ਜ਼ਾਲਮ ਅਪਰਾਧ ਹੈ ਜਿਸ ਕਾਰਨ ਹਿੰਦੂਆਂ ਅਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਅਤੇ ਇਹ ਭਾਈਚਾਰਕ ਸਾਂਝਾਂ ਨੂੰ ਵੀ ਵਿਗਾੜ ਸਕਦਾ ਹੈ। ਇਸ ਲਈ ਇਹਨਾਂ ਅਪਰਾਧੀਆਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਇਸ ਲਈ ਦੋਵੇਂ ਪੁਲਿਸ ਪਾਰਟੀਆਂ ਲਗਾਤਾਰ ਛਾਪੇਮਾਰੀ ਕਰ ਰਹੀਆਂ ਹਨ। ਆਗੂਆਂ ਨੇ ਬਹੁਤ ਹੀ ਅਫਸੋਸ ਨਾਲ ਕਿਹਾ ਕਿ ਪ੍ਰਸ਼ਾਸਨ ਦੀ ਨੱਕ ਹੇਠ ਇੰਨਾ ਵੱਡਾ ਅਪਰਾਧ ਕੀਤਾ ਜਾ ਰਿਹਾ ਹੈ, ਠੀਕ ਜਿਵੇਂ ਗੁਰਦਾਸਪੁਰ ਦੇ ਪਿੰਡ ਮਾਧੋਵਾਲ ਵਿੱਚ ਗੈਰ ਕਾਨੂੰਨੀ ਪੱਥਰ ਮਾਈਨਿੰਗ ਦੀ ਆੜ ਵਿੱਚ ਕੀਤਾ ਗਿਆ ਸੀ, ਜਿਸ ਤੋਂ ਇਹ ਸੋਚਣ ਨੂੰ ਮਜਬੂਰ ਕੀਤਾ ਜਾਂਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਡੀਜੀਪੀ ਗੌਰਵ ਯਾਦਵ ਦੀ ਸਖਤੀ ਦੇ ਬਾਵਜੂਦ ਸਰਕਾਰੀ ਨੁਮਾਇੰਦਿਆਂ ਦੇ ਨੇੜਲੇ ਲੋਕ ਅਪਰਾਧ ਕਰਨ ਤੋਂ ਨਹੀਂ ਡਰਦੇ, ਜੋ ਕਿ ਚਿੰਤਾ ਦਾ ਵਿਸ਼ਾ ਹੈ। ਅਜਿਹੇ ਸਵਾਰਥੀ ਲੋਕ ਇਮਾਨਦਾਰ ਸਰਕਾਰ ਅਤੇ ਇਮਾਨਦਾਰ ਪੁਲਿਸ ਅਧਿਕਾਰੀਆਂ ਦਾ ਨਾਮ ਵੀ ਖਰਾਬ ਕਰਦੇ ਹਨ।
ਇਸ ਲਈ ਸਾਰੇ ਹਿੰਦੂ ਆਗੂਆਂ ਨੇ ਪ੍ਰਸ਼ਾਸਨ ਨੂੰ ਦੋ ਦਿਨ ਦਾ ਸਮਾਂ ਦਿੱਤਾ ਹੈ ਅਤੇ ਕਿਹਾ ਹੈ ਕਿ ਜੇਕਰ ਭੱਜਣ ਵਾਲੇ ਮੁੱਖ ਗਊ ਹੱਤਿਆਰਿਆਂ ਨੂੰ ਦੋ ਦਿਨਾਂ ਦੇ ਅੰਦਰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਹੈ, ਤਾਂ ਸੋਮਵਾਰ ਨੂੰ ਇੱਕ ਵਿਸ਼ੇਸ਼ ਰਣਨੀਤੀ ਤਿਆਰ ਕੀਤੀ ਜਾਵੇਗੀ ਅਤੇ ਆਦਿ ਸ਼ੰਕਰਾਚਾਰੀਆ ਜੀ ਸਮੇਤ ਸਾਰੀਆਂ ਸੰਸਥਾਵਾਂ ਨੂੰ ਫਗਵਾੜਾ ਅਤੇ ਗੁਰਦਾਸਪੁਰ ਵਿੱਚ ਇਕੱਠਾ ਕੀਤਾ ਜਾਵੇਗਾ ਅਤੇ ਇੱਕ ਜ਼ੋਰਦਾਰ ਸੰਘਰਸ਼ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਫੈਸਲਾ ਕੀਤਾ ਕਿ ਜੇਕਰ ਸਰਕਾਰ ਅਤੇ ਪੰਜਾਬ ਪੁਲਿਸ ਇਸ ਅਪਰਾਧ ਨੂੰ ਖਤਮ ਕਰਨ ਲਈ ਉਹਨਾਂ ਤੋਂ ਕਿਸੇ ਵੀ ਤਰ੍ਹਾਂ ਦੀ ਮਦਦ ਚਾਹੁੰਦੀ ਹੈ, ਤਾਂ ਹਰ ਕੋਈ ਉਹਨਾਂ ਨਾਲ ਦਿਲੋਂ ਸਹਿਯੋਗ ਕਰੇਗਾ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ, ਅਜੇ ਮਹਾਜਨ ਦੀ ਰਿਪੋਰਟ।
ਜੈ ਸ਼ੰਕਰ ਜੀ ਕੀ ਜੈ, ਗਊ ਮਾਤਾ ਜੀ ਕੀ। ਅੱਜ ਅਸੀਂ ਸਾਰੇ ਜਾਣੇ ਹਿੰਦੂ ਸੰਗਠਨਾਂ ਦੇ ਜਿਹੜੇ ਨੇਤਾ ਕਹਿ ਸਕਦੇ ਹਾਂ ਜਾਂ ਗਊ ਭਗਤ ਕਹਿ ਸਕਦੇ ਹਾਂ ਆਪਣੇ ਆਪ ਨੂੰ, ਅਸੀਂ ਇੱਥੇ ਫਗਵਾੜਾ ਦੇ ਵਿੱਚ ਬੈਠੇ ਹੋਏ ਹਾਂ ਔਰ ਬੜੀ ਗਹਿਨ ਚਰਚਾ ਕੀਤੀ ਹੈ ਇੱਥੇ ਕਿ ਬੇਸ਼ੱਕ ਅਸੀਂ ਬੜੇ ਡਿਵੋਸ਼ਨ ਦੇ ਨਾਲ ਆਪਣੀ ਗਊ ਮਾਤਾ ਨੂੰ ਗਊ ਮਾਤਾ ਮੰਨ ਕੇ ਉਹਨਾਂ ਦੇ ਪ੍ਰਤੀ ਸਮਰਪਿਤ ਹਾਂ, ਪਰੰਤੂ ਸਾਡੇ ਸਮਾਜ ਦੇ ਵਿੱਚ ਜੋ ਇਹ ਹੋ ਰਿਹਾ, ਜੋ ਗਊ ਹੱਤਿਆ ਹੋ ਰਹੀ ਹੈ, ਜੋ ਪ੍ਰਸ਼ਾਸਨ ਦੀ ਮੈਂ ਕਹਿ ਸਕਦਾ ਕਿ ਨਜ਼ਰਾਂ ਦੇ ਹੇਠ ਹੀ ਇਹ ਸਭ ਕੁਝ ਜੋ ਚੱਲ ਰਿਹਾ, ਇਹ ਸਾਡੇ ਲਈ ਬਹੁਤ ਵੱਡਾ ਕੁਠਾਰਾਘਾਤ ਹੈ, ਸਾਡੇ ਦਿਲਾਂ ਨੂੰ ਠੇਸ ਪਹੁੰਚਾਉਣ ਵਾਲਾ ਕ੍ਰਿਤਿਆ ਹੈ ਜੋ ਅਸੀਂ ਹੁਣ ਬਰਦਾਸ਼ਤ ਨਹੀਂ ਕਰਨਾ। ਇੰਨੀ ਵੱਡੀ ਗੱਲ ਕਿ ਸਾਡੇ ਸਮਾਜ ਦੇ ਵਿੱਚ ਹੀ, ਸਾਡੇ ਵਿੱਚ ਹੀ ਇੱਕ ਵੈਸ਼ਨੋ ਢਾਬਾ ਲਿਖ ਕੇ ਉਹਦੇ ਵਿੱਚ ਗਊ ਮਾਸ ਪਰੋਸਿਆ ਜਾ ਰਿਹਾ। ਕਿੰਨੇ ਲੋਕਾਂ ਦਾ ਜਿਹੜਾ ਧਰਮ ਭ੍ਰਸ਼ਟ ਹੋਇਆ ਹੈਗਾ, ਕਿੰਨੇ ਜਿਹੜੇ ਇੱਕ ਕਹਿਣ ਦਾ ਪਤਾ ਲੱਗਿਆ ਆਪਣੇ ਧਰਮ ਦੇ ਪ੍ਰਤੀ ਪੂਰੇ ਸਮਰਪਿਤ ਹੋਣਗੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨਾਲ ਕੀ ਬਣ ਰਿਹਾ, ਕਿ ਜਿਹਨੂੰ ਗਊ ਮਾਤਾ ਨੂੰ ਅਸੀਂ ਪੂਜਦੇ ਹਾਂ ਉਹਦਾ ਮਾਸ ਸਾਨੂੰ ਖਿਲਾਇਆ ਜਾ ਰਿਹਾ। ਇਸ ਤੋਂ ਇਲਾਵਾ ਇੱਕ ਹੱਡਾ ਰੋੜੀ ਦੀ ਆੜ ਦੇ ਵਿੱਚ ਮਾਸ ਨੂੰ ਲਿਆ ਕੇ ਪੈਕਿੰਗ ਕਰਕੇ ਔਰ ਬੜੇ ਵਿਸ਼ਾਲ ਤਰੀਕੇ ਦੇ ਨਾਲ ਸਾਰੇ ਪਾਸੇ ਸਪਲਾਈ ਹੋ ਰਹੀ ਹੈ ਔਰ ਮੇਰੇ ਖਿਆਲ 'ਚ ਟਰਾਂਸਪੋਰਟੇਸ਼ਨ ਵੀ ਹੋ ਰਹੀ ਹੈ, ਉੱਥੇ ਬਿਜਲੀ ਦੇ ਕਨੈਕਸ਼ਨ ਵੀ ਲੱਗੇ ਨੇ, ਉੱਥੇ ਸਾਹਮਣੇ ਸਾਰੇ ਲੋਕ ਜਾ ਰਹੇ ਹੋਣਗੇ, ਲੈ ਕੇ ਵੀ ਜਾ ਰਹੇ ਹੋਣਗੇ, ਤੇ ਸਭ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਚੁੱਪ ਕਰਕੇ ਬੈਠੇ ਹੋਏ ਸੀ। ਲੇਕਿਨ ਮੈਂ ਇੱਕ ਫਗਵਾੜਾ ਟੀਮ ਦੀ ਜੋ ਲੋਕ ਨੇ, ਜਿਹੜੇ ਸਾਡੇ ਆਪਾਂ ਕਹਿ ਸਕਦੇ ਹਾਂ ਸਾਡੇ ਹਿੰਦੂ ਸੰਗਠਨਾਂ ਦੇ ਜੋ ਮੁਖੀ ਨੇ, ਸਾਡੇ ਇੰਦਰਜੀਤ ਕਲਵਲ ਜੀ, ਸਾਡੇ ਦੀਪਕ ਭਾਜੀ, ਸਾਡੇ ਪਲਟਾ ਜੀ, ਹੋਰ ਸੋ ਮੈਨੀ ਪੀਪਲ ਜੋ ਇੱਥੇ ਫਗਵਾੜਾ ਨਾਲ ਬਿਲੋਂਗ ਕਰਦੇ ਨੇ, ਉਹਨਾਂ ਨੇ ਜੋ ਆਪਣੀ ਮਾਤਾ ਦੇ ਪ੍ਰਤੀ ਜੋ ਸਮਰਪਣ ਭਾਵ ਦਿਖਾਇਆ, ਜੋ ਏਕਤਾ ਦੇ ਨਾਲ ਐਡੇ ਵੱਡੇ ਇੱਕ ਰੈਕੇਟ ਨੂੰ ਉਹਨਾਂ ਨੂੰ ਓਪਨ ਕੀਤਾ, ਉਹਦੇ ਵਾਸਤੇ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਇਹਨਾਂ ਦੀ ਅਸੀਂ ਧੰਨਵਾਦ ਕਰਨਾ ਚਾਹਾਂਗੇ। ਕਾਰਨ ਹੈ ਕਿ ਸਾਡੀ ਗਊ ਮਾਤਾ ਦੀ ਰੱਖਿਆ ਵਾਸਤੇ ਜੋ ਇਹਨਾਂ ਨੇ ਸਟੈਪ ਚੱਕਿਆ, ਜੇ ਵੀ ਚੁੱਪ ਕਰਕੇ ਬੈਠੇ ਰਹਿੰਦੇ ਚੱਲਦਾ ਰਹਿਣਾ ਸੀ, ਕੀ ਪਤਾ ਕਦੋਂ ਦਾ ਚੱਲ ਰਿਹਾ ਸੀਗਾ, ਇਹ ਜਾਂਚ ਦਾ ਵਿਸ਼ਾ ਹੈ। ਇਸ ਦੇ ਨਾਲ ਹੀ ਮੈਂ ਇਹਨਾਂ ਜ਼ਰੂਰ ਕਹਿਣਾ ਚਾਹਾਂਗਾ ਕਿ ਜਦੋਂ ਇਹ ਡਿਸਕਲੋਜ਼ ਹੋ ਗਿਆ ਵਾ, ਉਸ ਤੋਂ ਬਾਅਦ ਜੋ ਪ੍ਰਸ਼ਾਸਨ ਨੇ ਆਪਣੀ ਭੂਮਿਕਾ ਨਿਭਾਈ ਹੈ ਬਹੁਤ ਸਰਾਹਨੀय ਹੈ। ਉਹਨਾਂ ਨੇ ਜੋ ਜੋ ਮੈਕਸੀਮਮ ਜੋ ਹੋ ਸਕਦਾ ਸੀਗਾ ਇਸ ਦੀ ਕਾਰਵਾਈ ਉਹਨਾਂ ਨੇ ਕੀਤੀ ਹੈ, ਉਹਦੇ ਵਾਸਤੇ ਅਸੀਂ ਉਹਨਾਂ ਦਾ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਬਹੁਤ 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 ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਜਿਹੜੀ ਆਸਥਾ ਹੈ ਉਹਦਾ ਮਾਣ ਰੱਖਿਆ। ਪਰ ਇਸ ਦੇ ਨਾਲ ਹੀ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਇਹ ਜਿਹੜੇ ਕ੍ਰਿਤਿ ਜਿਹੜੇ ਆ ਆਲ ਓਵਰ ਪੰਜਾਬ 'ਚ, ਐਟਲੀਸਟ ਸਾਡੀ ਟੈਰੀਟਰੀ ਜਿਹੜੀ ਪੰਜਾਬ ਪੈਂਦੀ ਹੈ, ਔਰ ਇਹ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ, ਬਹੁਤ ਜਗ੍ਹਾ ਤੇ ਇਹੋ ਜਿਹੇ ਕ੍ਰਿਤਯ ਹੋ ਰਹੇ ਨੇ। ਸਾਡੇ ਗੁਰਦਾਸਪੁਰ ਮੱਦੋਵਾਲ ਦਾ ਇੰਸੀਡੈਂਟ ਤੁਸੀਂ ਸੁਣਿਆ ਹੋਣਾ, ਮੈਂ ਜੇਲ੍ਹ 'ਚ ਵੀ ਰਹਿ ਕੇ ਆਇਆ ਉਸੇ ਚੱਕਰ ਦੇ ਵਿੱਚ ਹੀ ਦਸ ਦਿਨ। ਕਈ ਜਗ੍ਹਾ ਦੇ ਉੱਪਰ ਪ੍ਰਸ਼ਾਸਨ ਵੀ ਥੋੜ੍ਹੀ ਅਣਗਹਿਲੀ ਕਰ ਜਾਂਦਾ ਹੈ। ਤੇ ਮੈਂ ਮੁੱਖ ਮੰਤਰੀ ਜੀ ਨੂੰ, ਸਾਡੇ ਜਿਹੜੇ ਭਗਵੰਤ ਮਾਨ ਜੀ ਇੰਨੇ ਵਧੀਆ ਇਨਸਾਨ ਨੇ, ਜੋ ਉਹਨਾਂ ਨੇ ਨਸ਼ੇ ਦੇ ਖਿਲਾਫ ਜੋ ਉਹਨਾਂ ਨੇ ਸ਼ੁਰੂਆਤ ਕੀਤੀ ਹੋਈ ਹੈ, ਉਹਦੇ ਨਾਲ ਨਾਲ ਮੈਂ ਉਹਨਾਂ ਨੂੰ ਰਿਕੁਐਸਟ ਇਹ ਵੀ ਕਰਾਂਗਾ ਕਿ ਸਾਡੀ ਗਊ ਹੱਤਿਆ ਦੀ ਰੱਖਿਆ ਵਾਸਤੇ ਵੀ ਕੁਝ ਵਿਸ਼ੇਸ਼ ਪਲਾਨ ਕਰਨ। ਕਾਰਨ ਕੀ ਹੁੰਦਾ ਕਿ ਸਾਡੇ ਹਿੰਦੂ ਸੰਗਠਨ ਜਿਹੜੇ ਆ, ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ। ਜਦੋਂ ਪਤਾ ਲੱਗਦਾ ਕਿ ਕਿਤੇ ਗਊ ਹੱਤਿਆ ਹੋ ਰਹੀ ਹੈ, ਉਹਨੂੰ ਜਦੋਂ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦੱਸਦੇ ਹਾਂ ਤੇ ਕਈ ਲੋਕ ਉਸ ਚੀਜ਼ ਨੂੰ ਇਗਨੋਰ ਕਰਦੇ ਨੇ, ਨਹੀਂ ਧਿਆਨ ਦਿੰਦੇ। ਸਾਨੂੰ ਸੰਘਰਸ਼ ਕਰਨਾ ਪੈਂਦਾ, ਸਾਨੂੰ ਸੜਕਾਂ ਤੇ ਉਤਰਨਾ ਪੈਂਦਾ। ਇਹ ਚੀਜ਼ਾਂ ਜਿਹੜੀਆਂ ਉਹ ਸਾਡੇ ਸਮਾਜ ਵਾਸਤੇ ਠੀਕ ਨਹੀਂ ਹੈ। ਇਸ ਲਈ ਮੈਂ ਸਾਡੇ ਡੀਜੀਪੀ ਸਾਹਿਬ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਐਟਲੀਸਟ ਇੰਨਾ ਜ਼ਰੂਰ ਕਹਿ ਦਿਓ ਕਿ ਬਈ ਇਹ ਸਾਡੀ ਆਸਥਾ ਦਾ ਮੁੱਦਾ ਹੈ, ਇਹ ਸਾਡੀ ਆਸਥਾ ਹੈ। ਗਊ ਮਾਤਾ ਨੂੰ ਅਸੀਂ ਅਸੀਂ ਮਾਤਾ ਮੰਨਦੇ ਹਾਂ। ਜਿਸ ਤਰ੍ਹਾਂ ਸਾਨੂੰ ਸਾਡੀ ਮਾਤਾ ਨੇ ਜਨਮ ਦਿੱਤਾ ਹੈ, ਸਾਨੂੰ ਇਹ ਮਾਤਾ ਆਪਣਾ ਦੁੱਧ ਦੇ ਕੇ ਸਾਨੂੰ ਪਾਲਦੀ ਹੈ, ਸੋ ਅਸੀਂ ਇਹਨੂੰ ਮਾਤਾ ਮੰਨਦੇ ਹਾਂ। ਸਾਡੇ ਸ਼ਾਸਤਰਾਂ ਵਿੱਚ ਲਿਖਿਆ ਹੋਇਆ ਕਿ ਅਗਰ ਕਿਸੇ ਆਪਣੇ ਇਸ਼ਟ ਨੂੰ ਤੁਸੀਂ ਪ੍ਰਸੰਨ ਕਰਨਾ ਹੈ, ਉਹਦੇ ਸਥਾਨ ਤੇ ਜੇ ਤੁਸੀਂ ਗਊ ਮਾਤਾ ਨੂੰ ਵੀ ਪ- ਪ੍ਰਸੰਨ ਕਰ ਲੈਂਦੇ ਹੋ, ਉਹਨਾਂ ਦੀ ਸੇਵਾ ਕਰ ਲੈਂਦੇ ਹੋ, ਤਾਂ ਸਮਝੋ ਕਿ ਉਹ ਇਸ਼ਟ ਵੀ ਪ੍ਰਸੰਨ ਹੋ ਜਾਂਦੇ ਨੇ। ਤਾਂ ਸੋ ਮੈਂ ਬੇਨਤੀ ਇਹੀ ਕਰਾਂਗਾ ਕਿ ਸਾਨੂੰ ਇਹੋ ਜਿਹੀ ਲੋੜ ਹੀ ਨਾ ਪਵੇ ਕਿ ਸਾਨੂੰ ਸੜਕਾਂ ਦੇ ਉੱਪਰ ਉਤਰ ਕੇ ਜਿਹੜੇ ਆਪਣੇ ਇਸ ਅ, ਘੱਟੋ ਘੱਟ ਆਪਣੀ ਮਾਤਾ ਵਾਸਤੇ ਸਾਨੂੰ ਸੰਘਰਸ਼ ਕਰਨਾ ਪਵੇ। ਇਸ ਲਈ ਪ੍ਰਸ਼ਾਸਨਿਕ ਅਧਿਕਾਰੀ ਆਪਣੀ ਜ਼ਿੰਮੇਵਾਰੀ ਸਮਝਦੇ ਰਹਿਣ ਔਰ ਅੱਗੋਂ ਵੀ ਉਮੀਦ ਇਹੀ ਕਰਾਂਗੇ, ਸਾਡੇ ਜਿਸ ਤਰ੍ਹਾਂ ਫਗਵਾੜਾ ਦੇ ਵਿੱਚ ਉਹਨਾਂ ਨੇ ਬੜੀ ਅੱਛੀ ਭੂਮਿਕਾ ਨਿਭਾਈ ਹੈ, ਆਲ ਓਵਰ ਪੰਜਾਬ ਦੇ ਵਿੱਚ ਐਸਾ ਹੀ ਕਰਨ। ਸਾਡੇ ਮੱਦੋਵਾਲ ਦੇ ਵਿੱਚ ਜੋ ਕ- ਪਿਛਲੇ ਦਿਨ ਹੋਇਆ ਸੀਗਾ, ਅਸੀਂ ਉਹ 'ਚ ਵੀ ਉਮੀਦ ਕਰਦੇ ਹਾਂ, ਕਿਉਂਕਿ ਉਹ ਅਸੀਂ ਉਸ ਚੀਜ਼ ਨੂੰ ਖਤਮ ਨਹੀਂ ਕਰ ਦਿੱਤਾ, ਰੁਕ ਸਕਦਾ ਹੈ ਥੋੜ੍ਹੀ ਦੇਰ ਲਈ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਇਸ ਤੇ ਕੁਝ ਚੰਗੇ ਸਟੈਪ ਚੱਕਣਗੇ, ਪਰ ਅਸੀਂ ਇਹੀ ਉਮੀਦ ਕਰਾਂਗੇ ਕਿ ਅੱਗੇ ਹਰ ਜਗ੍ਹਾ ਦੇ ਉੱਪਰ, ਜਿਸ ਤਰ੍ਹਾਂ ਅ, ਮੰਡੇ- ਅ, ਮਲੇਰਕੋਟਲਾ ਵੀ ਹੈ ਬਾਬਾ ਜੀ ਉਸ ਤਰ੍ਹਾਂ ਹੈ ਨਾ, ਉੱਥੇ ਵੀ ਕੁਝ ਇਹੋ ਜਿਹੇ ਇੰਸੀਡੈਂਟਸ ਮਿਲੇ ਸੀਗੇ, ਪਟਿਆਲਾ ਦੇ ਵਿੱਚ ਇੰਸੀਡੈਂਟਸ ਇਹੋ ਜਿਹੇ ਹੋਏ ਸੀਗੇ। ਤਾਂ ਸੋ ਹਰ ਜਗ੍ਹਾ ਤੇ ਤੋਂ ਹੋ ਰਿਹਾ ਹੈ ਕੰਮ। ਇਸ ਲਈ ਸਾਡੀ ਇਹ ਆਸਥਾ ਦਾ ਖਿਆਲ ਰੱਖਿਆ ਜਾਏ, ਮਾਣ ਰੱਖਿਆ ਜਾਏ। ਜਿਸ ਤਰ੍ਹਾਂ ਹਰ ਧਰਮ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦਾ ਅਗਰ ਖਿਆਲ ਰੱਖਿਆ ਜਾਂਦਾ ਤਾਂ ਅਸੀਂ ਹਿੰਦੂ ਜਿਹੜੇ ਆ ਇੱਕ ਵਿਸ਼ੇਸ਼ ਭੂਮਿਕਾ ਨਿਭਾਉਂਦੇ ਨੇ, ਚਾਹੇ ਉਹ ਸਰਕਾਰਾਂ ਗਠਿਤ ਕਰਨੀਆਂ ਹੋਣ, ਚਾਹੇ ਸਮਾਜ ਨੂੰ ਇੱਕ ਚੰਗੀ ਸਿਰਜਣਾ ਦੇਣੀ ਹੋਵੇ, ਸਾਡਾ ਹਿੰਦੂ ਸਮਾਜ ਵੀ ਬੜਾ ਸਹਿਯੋਗ ਕਰਦਾ। ਸਾਡੇ ਇਹੋ ਜਿਹੇ ਸਾਡੇ ਯੋਧੇ ਜਿਹੜੇ ਨੇ, ਜਿਹੜੇ ਸਾਡੇ ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਆਪਣੀ ਜ਼ਿੰਦਗੀਆਂ ਦਾਅ ਤੇ, ਤੁਹਾਨੂੰ ਪਤਾ ਹੈ ਕਿ ਇਹਨਾਂ ਨੇ ਵੀ ਆਪਣੇ ਸਮਾਜ ਦੇ ਦੇਣ ਵਾਸਤੇ, ਹਿੰਦੂਆਂ ਵਾਸਤੇ ਇਹਨਾਂ ਨੇ ਜੇਲ੍ਹਾਂ ਕੱਟੀਆਂ ਨੇ, ਇਹਨਾਂ ਨੇ ਬੜੇ ਬੜੇ ਉਹਨਾਂ ਨੇ ਸੰਘਰਸ਼ ਕੀਤੇ ਨੇ। ਤਾਂ ਸੋ ਇਹ ਸਾਡੀ ਆਸਥਾ ਦਾ ਵੀ ਮਾਣ ਰੱਖਿਆ ਜਾਵੇ। ਮੈਂ ਬਸ ਇੰਨਾ ਕਹਿਣਾ ਚਾਹੁੰਦਾ ਕਿ ਅੱਜ ਅਸੀਂ ਬੈਠ ਕੇ ਇੱਕ ਇਹੀ ਫ- ਫੈਸਲਾ ਕੀਤਾ ਹੈ ਕਿ ਇਹਨੂੰ ਅਸੀਂ ਬੜੇ ਉੱਚੇ ਲੈਵਲ ਤੇ ਲੈ ਕੇ ਜਾਵਾਂਗੇ। ਇਹਦੇ ਸੰਬੰਧ ਵਿੱਚ ਸਾਨੂੰ ਮੁੱਖ ਮੰਤਰੀ ਜੀ ਨੂੰ ਵੀ ਮਿਲਣਾ ਪਏਗਾ, ਮਿਲਾਂਗੇ, ਡੀਜੀਪੀ ਸਾਹਿਬ ਨੂੰ ਵੀ ਮਿਲਣਾ ਪਏਗਾ, ਮਿਲਾਂਗੇ। ਇਹ- ਇੱਥੇ ਰਹਿ ਨਹੀਂ ਜਾਏਗਾ। ਨਾਲ ਹੀ ਮੈਂ ਲਾਸਟ ਬੇਨਤੀ ਜਿਹੜੀ ਹੈ ਫਗਵਾੜਾ ਪ੍ਰਸ਼ਾਸਨ ਨੂੰ ਇਹ ਕਰਨਾ ਚਾਹਾਂਗਾ ਕਿ ਜਿਹੜੇ ਮੁੱਖ ਜਿਹੜੇ ਅਪਰਾਧੀ ਨੇ, ਜਿਹੜੇ ਦੇਖੋ ਇੱਕ ਅ, ਕੀ ਕਹਿੰਦੇ ਆ, ਵੈਸ਼ਨੋ ਢਾਬਾ ਲਿਖ ਕੇ, ਇੱਕ ਬਹੁਤ ਵੱਡਾ ਕ੍ਰਾਈਮ ਹੈ, ਬਹੁਤ ਵੱਡੀ ਦਿਲਾਂ ਨੂੰ ਠੇਸ ਪਹੁੰਚਾਉਣ ਵਾਲੀ ਚੀਜ਼ ਹੈ। ਅਗਰ ਉਹ ਇਸ ਚੀਜ਼ ਨੂੰ ਡੀਪਲੀ ਲੈ ਕੇ ਉਹ ਜਿਹੜੇ ਮੁੱਖ ਜਿਹੜੇ ਸੀਗੇ ਦੋਸ਼ੀ ਸੀਗੇ, ਜਿਹੜੇ ਕਹਿੰਦੇ ਦੌੜੇ ਹੋਏ ਨੇ ਫਿਲਹਾਲ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਅਗਰ ਨਹੀਂ ਇਹ ਸਭ ਕੁਝ ਹੁੰਦਾ ਤਾਂ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਸਾਨੂੰ ਸੜਕਾਂ ਤੇ ਉਤਰਨਾ ਹੀ ਪੈਣਾ, ਕਿਉਂਕਿ ਅਸੀਂ ਆਪਣਾ ਜਿਹੜਾ ਵਾ ਹੱਕ ਉਹ ਲੈ ਕੇ ਛੱਡਣਾ। ਧੰਨਵਾਦ। ਜੈ ਸ਼ੰਕਰ ਜੀ।
ਜੈ ਕਰੇ ਵੀਰ ਬਜਰੰਗੇ,
ਹਰ ਹਰ ਮਹਾਦੇਵ,
ਜੈ ਕਰੇ ਵੀਰ ਬਜਰੰਗੇ।
ਹਰ ਹਰ ਮਹਾਦੇਵ।